ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਅੱਜ ਤੁਹਾਨੂੰ ਪਲੰਬਰਾਂ ਦਾ ਹਾਲ ਦਿਖਾਉਣੇ ਆ ਵੀ ਕਿੰਨਾ ਬੁਰਾ ਹਾਲ ਹੈ ਨਾ। ਅਗਲਾ ਆਪਣਾ ਕੰਮ ਕਰ ਜਾਂਦਾ ਹੈ, ਦੂਏ ਦਾ ਖਰਾਬ ਕਰ ਜਾਂਦਾ ਹੈ। ਉਹਦਾ ਬਾਈ ਚਾਂਸ ਆਹ ਪੈਪ ਇੱਕ ਪਾਇਆ ਨਹੀਂ, ਉਹਨੂੰ ਕਿਹਾ ਸੀ ਵੀ ਆਹ ਪੈਪ ਨਾ ਆਪਣਾ ਪਾ ਕੇ ਤੂੰ, ਵੀ ਉਹ ਪੈਪ ਸਾਡਾ ਭਾਈ ਬਾਅਦ ਚੋਂ ਪਾ ਦੀਂ ਹਨਾ, ਵੀ ਥੱਲੇ ਲੰਘਾ ਦੀਂ ਹਨਾ, ਜੇ ਉੱਪਰ ਨੂੰ ਲੰਘਾਉਣਾ ਹੋਇਆ ਉੱਪਰ ਨੂੰ, ਜੇ ਥੱਲੇ ਨੂੰ ਲੰਘਾਉਣਾ ਥੱਲੇ ਨੂੰ। ਉਹ ਕਹਿੰਦਾ ਮੈਂ ਪਾ ਦੂੰਗਾ, ਕੋਈ ਗੱਲ ਨਹੀਂ, ਬੰਦਾ ਵੀ ਜਾਣ ਪਛਾਣ ਦਾ। ਉਹ ਤੋਂ ਬਾਅਦ ਕੀ ਹੋਇਆ, ਪੈਪ ਪਾ ਕੇ ਨਹੀਂ ਗਿਆ ਕੁਦਰਤੀਓਂ, ਜਿਹਦੇ ਕਰਕੇ ਸਾਨੂੰ ਪਤਾ ਲੱਗਿਆ। ਗੇੜਾ ਜਦੋਂ ਲਾਇਆ ਅਸੀਂ ਨੇ, ਪੈਪ ਆ ਦੇਖੋ, ਇੱਥੇ ਤੇ ਵੀ ਤੋੜਿਆ ਪਿਆ, ਉਰੇ ਤੇ ਵੀ ਤੋੜਿਆ ਪਿਆ ਤਾ ਤੇ ਉਹ ਗਾਹਾਂ ਤੇ ਵੀ ਤੋੜਿਆ ਪਿਆ ਤਾ, ਠੀਕ ਆ। ਉਸ ਤੋਂ ਬਾਅਦ ਜਿਹੜਾ ਇਧਰੋਂ ਪੈਪ ਆਉਂਦਾ ਹੁਣ ਕੱਢਿਆ ਇੱਥੇ ਤੋਂ, ਇੱਥੇ ਤੋਂ ਤੋੜ ਕੇ ਕੋਣੇ ਮਿੱਟੀ ਪਾ ਗਿਆ, ਮਤਲਬ ਹਨਾ, ਇੱਕਣੇ ਤੋੜ ਕੇ ਮਿੱਟੀ ਪਾ ਗਿਆ। ਦੇਖੋ ਆਹ ਮੁੰਡੇ ਦੇ ਹੱਥ 'ਚ ਪੈਪ ਹੈ ਤੇ ਗੁਰਪ੍ਰੀਤ ਦੇ ਹੱਥ 'ਚ, ਤੋੜ ਕੇ ਆਪਣੇ ਮਿੱਟੀ ਪਾ। ਤੇ ਬੜੀ ਗੱਲ ਹੈ ਵੀ ਤੁਸੀਂ ਦੱਸੋ ਹਨਾ, ਜੇ ਬਾਈ ਚਾਂਸ ਹੁਣ ਇੱਕਣੇ ਟਾਇਲ ਲੱਗ ਜਾਂਦੀ ਉੱਪਰ ਨੂੰ ਹਨਾ, ਮੁੜ ਕੇ ਨਾ ਤਾਰਾਂ ਪੈਣੀ ਦਾ ਨਾ ਕੋਈ ਵਾਸਤਾ ਦਾ, ਕਿਉਂਕਿ ਇਹ ਪੁਰਾਣਾ ਮਕਾਨ ਦਾ, ਇਹਦੇ ਵਿੱਚ ਢਾਹ ਲੱਗੀ ਹੋਈ ਦੀ। ਪੁਰਾਣੇ ਮਕਾਨ ਕਰਕੇ ਇਹਦੀਆਂ ਜਿਹੜੀਆਂ ਮੇਨਾਂ ਦੀਆਂ ਨਾ ਉੱਪਰ ਛੱਤਿਆਂ ਦੀ, ਉਹਦੀਆਂ ਮੇਨਾਂ ਉੱਪਰਲੀ ਸਪਲਾਈ ਆ, ਥੱਲੇ ਨੂੰ ਪੈਪ ਪਾ ਕੇ ਲੈ ਕੇ ਆਏ ਆ ਸਾਰਾ ਕੁਝ। ਉਹਦੇ ਮੇਨ ਬਣਾਇਆ, ਮੇਨ ਬੋਰਡ ਬਣਾਇਆ, ਆਪਣੇ ਕੋਈ ਹੋਰ ਪਾਸੇ ਕਿਤੇ ਜਗ੍ਹਾ ਨਹੀਂ ਦੀ ਹਨਾ। ਵੀ ਪਲੰਬਰ ਦੀ ਇੰਨਾ ਬੁਰਾ ਹਾਲ ਆ ਵੀ ਅਗਲਾ ਆਪਣਾ ਕੰਮ ਸੈੱਟ ਕਰ ਜਾਂਦਾ ਨਾ, ਦੂਏ ਦਾ ਖਰਾਬ ਕਰ ਜਾਂਦਾ। ਜੇ ਹੁਣ ਤਾਰਾਂ ਥੱਲੇ ਨੂੰ ਨਾ ਪੈਂਦੀਆਂ, ਸਾਡੇ ਤਾਂ ਪੈਸੇ ਮਰ ਗਏ ਤੇ ਨਾ ਹਨਾ। ਉਹਦੀ ਹੁਣ ਉਹਨੇ ਸੌਰੀ ਕਹਿ ਕੇ ਕੰਮ ਚਲਾ ਲਿਆ ਆਪਣਾ ਹਨਾ, ਪਰ ਜੇ ਉਹਦੀ ਸੌਰੀ ਨਾਲ ਥੋੜੀ ਕੰਮ ਚੱਲੂਗਾ ਨਾ। ਜੇ ਬਾਈ ਚਾਂਸ ਉਹ ਪੈਪ ਕੁਦਰਤੀ ਰੱਬ ਦੀ ਕਿਰਪਾ ਨਾਲ ਨਹੀਂ ਪਾ ਕੇ ਗਿਆ ਤਾਂ ਸਾਨੂੰ ਇਹ ਚੀਜ਼ ਦਾ ਪਤਾ ਲੱਗਿਆ ਨਾ। ਤਾਂ ਇਦਾਂ ਦੀਆਂ ਵੀਡੀਓ ਦੇਖਣ ਵਾਸਤੇ ਸਾਡੇ ਪੇਜ ਨੂੰ ਜਰੂਰ ਫੋਲੋ ਕਰੋ। ਧੰਨਵਾਦ ਜੀ।